ਤੇ ਸਵੇਰ ਦੇ ਵੱਜ ਚੁੱਕੇ ਨੇ ਲਗਭਗ ਜੀ ਛੇ, ਤੇ ਸੰਗਤ ਸਾਰੀ ਜਿਹੜੀ ਜਾਣ ਲੱਗ ਪਈ। ਤੇ ਸਾਹਮਣੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਨਗਰਾਸੂ, ਤੇ ਇੱਥੇ ਹੀ ਕੱਟੀ ਸੀਗੀ ਆਪਾਂ ਰਾਤ। ਤੇ ਇੱਥੋਂ ਮੋਟਰਸਾਈਕਲ ਚੱਕਣ ਤੋਂ ਬਾਅਦ ਜੀ ਹੁਣ ਆਪਾਂ ਜਾਵਾਂਗੇ ਇੱਥੋਂ ਗੋਬਿੰਦ ਘਾਟ, ਤੇ ਲਗਭਗ ਸਵਾ ਸੌ ਕਿਲੋਮੀਟਰ ਬਾਟ ਹੈਗਾ ਗਾ। ਤੇ ਉੱਥੇ ਜਾ ਕੇ ਤੁਹਾਨੂੰ ਕਰਵਾਉਣੇ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਸਾਰੇ ਦੇ ਹਰ ਕਮਰੇ ਤੇ ਜਿਹੜੇ ਹਾਲ ਇੱਥੇ ਬਣਿਆ ਹੋਇਆ, ਤੇ ਸਾਹਮਣੇ ਲਿਖਿਆ ਹੋਇਆ ਗੁਰਦੁਆਰਾ ਲੰਗਰ ਦਮਦਮਾ ਸਾਹਿਬ। ਤੇ ਸਾਰੀ ਸੰਗਤ ਹੈ ਜਿਹੜੀ ਲਗਭਗ ਕੁਝ ਲੋਕ ਸੁਨੇਹਾ ਬਾਗੇ ਤੇ ਕੁਝ ਲੋਕ ਹਜੇ ਜਾਈ ਜਾਂਦੇ ਨੇ। ਤੇ ਇੱਧਰਲੇ ਪਾਸੇ ਹੈ ਜਿਹੜਾ ਚਾਹ ਦਾ ਤੇ ਬਿਸਕੁਟਾਂ ਦਾ ਜਿਹੜਾ ਲੰਗਰ ਹੈ ਚੱਲੀ ਜਾਂਦਾ ਜੀ। ਤੇ ਹੁਣ ਚੱਲਦੇ ਹਾਂ ਇੱਥੋਂ ਆਪਾਂ ਅੱਗੇ। ਤੇ ਲਗਭਗ ਆਪਾਂ ਪੰਜਾਹ ਕਿਲੋਮੀਟਰ ਵਾਟ ਆਉਣ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਖੜ੍ਹੇ ਹਾਂ ਜੀ। ਤੇ ਉੱਧਰਲੇ ਪਾਸਿਓਂ ਆਪਾਂ ਆਏ ਸੀਗੇ, ਤੇ ਇੱਧਰਲੇ ਪਾਸੇ ਕੁਝ ਦਰਖਤ ਨੇ, ਪਹਾੜ ਨੇ, ਤੇ ਥੱਲੇ ਆ ਜਿਹੜਾ ਦਰਿਆ ਉਹ ਵਗੀ ਜਾਂਦਾ ਗਾ। ਤੇ ਅਲੱਗ-ਅਲੱਗ ਤਰ੍ਹਾਂ ਦੇ ਪਹਾੜ ਆ ਜਿਹੜੇ ਤੁਹਾਨੂੰ ਇੱਥੇ ਵੇਖਣ ਨੂੰ ਮਿਲਣਗੇ। ਤੇ ਜੇ ਗੱਲ ਕਰੀਏ ਤਾਂ ਟਿੱਬਿਆਂ ਨੂੰ ਕੱਟ-ਕੱਟ ਕੇ ਜਿਹੜਾ ਇਹਨਾਂ ਪਹਾੜਾਂ ਨੂੰ ਬਣਾਇਆ ਗਿਆ ਗਾ। ਦੇਖ ਲਓ ਇੱਧਰਲੇ ਪਾਸੇ ਕਿਵੇਂ ਆ ਜਿਹੜੇ ਪਹਾੜ ਆ ਉਹ ਕੱਟੇ ਗਏ ਨੇ। ਤੇ ਬਹੁਤ ਹੀ ਸੋਹਣਾ ਜਿਹੜਾ ਇੱਧਰਲੇ ਪਾਸੇ ਸੜਕਾਂ ਬਣੀਆਂ ਹੋਈਆਂ ਨੇ, ਲਗਭਗ ਪੂਰੀ ਦੀ ਪੂਰੀ ਸੜਕ ਆ ਜਿਹੜੀ ਸਾਫ਼ ਬਣੀ ਹੋਈ ਹੈ। ਤੇ ਇੱਧਰਲੇ ਪਾਸੇ ਦੇਖ ਲਓ ਪਹਾੜਾਂ ਦਾ ਰੰਗ ਕਿਹੋ ਜਿਹਾ, ਤੇ ਇੱਧਰਲੇ ਪਾਸੇ ਕੋਈ ਦਰਖਤ ਆ ਜਿਹੜਾ ਤੁਹਾਨੂੰ ਦੇਖਣ ਨੂੰ ਨਹੀਂ ਮਿਲਦਾ। ਤੇ ਇੱਕ ਪਾਸੇ ਦਰਖਤ ਤੇ ਦੂਜੇ ਪਾਸੇ ਜਿਹੜਾ ਰੇਤਾ ਤੁਹਾਨੂੰ ਆਮ ਦੇਖਣ ਨੂੰ ਮਿਲ ਜੂਗਾ। ਤੇ ਇੱਧਰਲੇ ਪਾਸੇ ਲੱਗਿਆ ਹੋਇਆ ਜੀ ਲੰਗਰ। ਤੇ ਲੰਗਰ ਛਕਣ ਤੋਂ ਬਾਅਦ ਇੱਥੋਂ ਆਪਾਂ ਜਾਵਾਂਗੇ ਅੱਗੇ, ਲਗਭਗ ਸੱਠ ਸੱਤਰ ਕਿਲੋਮੀਟਰ ਬਾਅਦ ਜਿਹੜਾ ਇੱਥੋਂ ਰਹਿ ਗਿਆ ਜੀ। ਤੇ ਅੱਗੇ ਕਰਵਾਵਾਂਗੇ ਫਿਰ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੇ ਉੱਪਰਲੇ ਪਾਸੇ ਲੱਗੇ ਹੋਏ ਨੇ ਟਾਵਰ, ਤੇ ਬਹੁਤ ਹੀ ਸੋਹਣਾ ਤੇ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈਗੀ। ਵੈਸੇ ਮੌਸਮ ਸਾਫ਼ ਹੈ ਇਸ ਟਾਈਮ।
ਤੇ ਪਹੁੰਚ ਗਏ ਜੀ ਆਪਾਂ ਗੁਰਦੁਆਰਾ ਗੋਬਿੰਦ ਘਾਟ ਦੇ ਵਿੱਚ, ਤੇ ਕਾਫੀ ਸਜਾਵਟ ਹੈ ਜਿਹੜੀ ਇੱਥੇ ਕੀਤੀ ਹੋਈ ਆ। ਇੱਧਰਲੇ ਪਾਸੇ ਨਾਲ ਹੀ ਬਣਿਆ ਹੋਇਆ ਹੈਗਾ ਲੰਗਰ ਹਾਲ, ਤੇ ਲੰਗਰ ਹਾਲ ਦਾ ਜਿਹੜੀ ਸਜਾਵਟ ਕੀਤੀ ਗਈ ਹੈਗੀ, ਕਿਉਂਕਿ ਇਸ ਤੋਂ ਬਾਅਦ ਅੱਗੇ ਜਿਹੜੀ ਪੰਜ ਛੇ ਮਹੀਨੇ ਲਗਾਤਾਰ ਇਸ ਜਗ੍ਹਾ ਦੇ ਵਿੱਚ ਸੰਗਤ ਆ ਜਿਹੜੀ ਆਉਂਦੀ ਜਾਂਦੀ ਰਹੂਗੀ। ਤੇ ਬਾਬਾ ਜੀ ਨੇ ਜਿਹੜੇ ਲੰਗਰ ਹਾਲ ਦੇ ਵਿੱਚ ਸੇਵਾ ਕਰਦੇ ਨੇ, ਤੇ ਕਾਫੀ ਸੰਗਤ ਜਿਹੜੀ ਇੱਥੇ ਸੇਵਾ ਕਰਦੀ ਹੈ, ਤੇ ਕੁਝ ਲੋਕ ਆ ਜਿਹੜੇ ਇੱਥੇ ਤਨਖਾਹ ਤੇ ਵੀ ਰੱਖੇ ਜਾਂਦੇ ਨੇ। ਤੇ ਇਹ ਆ ਗਿਆ ਜੀ ਵਿਚਾਲੜਾ ਪਾਸਾ, ਇੱਧਰਲੇ ਪਾਸੇ ਕਮਰੇ ਵਗੈਰਾ ਬਣੇ ਹੋਏ ਨੇ ਨਾਲ ਹੀ, ਤੇ ਨਿਸ਼ਾਨ ਸਾਹਿਬ ਆ ਜਿਹੜਾ ਇੱਥੇ ਲੱਗਿਆ ਹੋਇਆ ਹੈਗਾ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਆਪਾਂ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ, ਤੇ ਨਾਲ ਹੀ ਜੋੜਾ ਘਰ ਬਣਿਆ ਹੋਇਆ ਹੈਗਾ, ਤੇ ਸਾਹਮਣੇ ਆ ਗਿਆ ਲੰਗਰ ਹਾਲ। ਤੇ ਜੋੜਾ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਆਪਾਂ ਦਰਬਾਰ ਸਾਹਿਬ ਦੇ ਵਿੱਚ। ਤੇ ਸੰਗਤ ਹਜੇ ਘੱਟ ਹੋਣ ਕਰਕੇ ਜਿਹੜਾ ਰਸ਼ ਵੀ ਉਹ ਘੱਟ ਹੈਗਾ, ਤੇ ਸੇਵਾ ਵਗੈਰਾ ਰਾਸ਼ਨ ਪਾਣੀ ਆ ਜਿਹੜਾ ਉਹ ਆਈ ਜਾਂਦਾ ਗਾ, ਤਾਂ ਜੋ ਸੰਗਤ ਵੱਧ ਜਾਣ 'ਤੇ ਜਿਹੜੀ ਉਹ ਘਾਟ ਮਹਿਸੂਸ ਨਾ ਹੋਵੇ। ਤੇ ਇੱਥੋਂ ਚੱਲਦੇ ਆਂਗੇ ਹੁਣ ਆਪਾਂ ਬਾਹਰਲੇ ਪਾਸੇ, ਆਹ ਪੌੜੀਆਂ ਚੜ੍ਹ ਕੇ ਫਿਰ ਆਪਾਂ ਚੱਲਾਂਗੇ ਜੀ ਦਰਬਾਰ ਸਾਹਿਬ ਵੱਲ, ਕਿਉਂਕਿ ਦਰਬਾਰ ਸਾਹਿਬ ਆ ਜਿਹੜਾ ਉੱਪਰ ਬਣਿਆ ਹੋਇਆ ਹੈਗਾ ਤੇ ਉਹਦੇ ਥੱਲੇ ਆ ਜਿਹੜਾ ਲੰਗਰ ਹਾਲ ਆ ਉਹ ਬਣਿਆ ਹੋਇਆ ਹੈਗਾ। ਉੱਪਰ ਕਾਫੀ ਸਜਾਵਟ ਹੈ ਜਿਹੜੀ ਉਹ ਕੀਤੀ ਗਈ ਹੈਗੀ, ਤੇ ਇੱਦਾਂ ਦੀਆਂ ਪੌੜੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਤੇ ਇੱਕ ਪਾਸੇ ਸਾਫ਼ ਬਣਾਇਆ ਹੋਇਆ ਤਾਂ ਜੋ ਜਿਹੜਾ ਉੱਪਰ ਸਮਾਨ ਵਗੈਰਾ ਲਿਜਾਣ ਦੇ ਵਿੱਚ ਆਸਾਨੀ ਹੋ ਸਕੇ। ਇਹ ਦੇਖੋ ਇੱਧਰ ਕਿੱਡੀ ਸੋਹਣੀ ਜਿਹੜੀ ਸਜਾਵਟ ਆ ਉਹ ਫੁੱਲਾਂ ਦੇ ਨਾਲ ਕੀਤੀ ਗਈ ਆ। ਇੱਥੇ ਖੰਡਾ ਵੀ ਲੱਗਿਆ ਹੋਇਆ ਹੈਗਾ, ਤੇ ਜਿਹੜਾ ਫੁੱਲਾਂ ਦੇ ਨਾਲ ਆ ਇਹਨੂੰ ਬਣਾਇਆ ਗਿਆ ਹੈਗਾ। ਆਸੋ ਪਾਸੇ ਚਿੱਟੇ ਨੇ ਤੇ ਗੁਲਾਬੀ ਫੁੱਲ ਦੇ ਨਾਲ ਜਿਹੜਾ ਇਹਨਾਂ ਨੂੰ ਸਜਾਇਆ ਗਿਆ ਹੈਗਾ। ਤੇ ਇੱਥੇ ਬਾਬਾ ਹੋਰਾਂ ਦੀਆਂ ਜਿਹੜੀਆਂ ਫੋਟੋਆਂ ਵਗੈਰਾ ਨੇ ਇੱਥੇ ਲੱਗੀਆਂ ਹੋਈਆਂ ਨੇ, ਤੇ ਕਾਫੀ ਸੋਹਣੀ ਜਿਹੜੀ ਸਜਾਵਟ ਹੈਗੀ ਇੱਥੇ ਕੀਤੀ ਗਈ ਹੈਗੀ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਆਪਾਂ ਇੱਥੋਂ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ। ਤੇ ਕੱਲ੍ਹ ਦਾ ਸਫ਼ਰ ਆ ਜਿਹੜਾ ਆਪਾਂ ਕੱਲ੍ਹ ਨੂੰ ਸਟਾਰਟ ਕਰਾਂਗੇ ਇਸੇ ਜਗ੍ਹਾ ਦੇ ਉੱਤੋਂ। ਕਿੰਨੀ ਚੜ੍ਹਾਈ ਹੈ, ਕਿਵੇਂ ਤੁਸੀਂ ਜਾਣਾ, ਸਾਰੀਆਂ ਗੱਲਾਂ ਜਿਹੜੇ ਕੱਲ੍ਹ ਦੇ ਵਲੋਗ ਦੇ ਵਿੱਚ ਦੱਸਾਂਗੇ। ਤੇ ਇੱਥੋਂ ਸਟਾਰਟਿੰਗ ਹੁੰਦਾ ਜੀ ਦਰਬਾਰ ਸਾਹਿਬ, ਤੇ ਕੜਾਹ ਪ੍ਰਸ਼ਾਦ ਦਾ ਬਾਹਰ ਬੋਰਡ ਲੱਗਿਆ ਹੋਇਆ ਹੈਗਾ, ਤੇ ਸਾਹਮਣੇ ਆ ਜਾਂਦਾ ਜੀ ਦਰਬਾਰ ਸਾਹਿਬ। ਤੇ ਕਾਫੀ ਸੋਹਣੀ ਹੈ ਜਿਹੜੀ ਸਜਾਵਟ ਆ ਉਹ ਇਸ ਜਗ੍ਹਾ ਦੇ ਉੱਤੇ ਕੀਤੀ ਗਈ ਹੈਗੀ।
ਤੇ ਮੱਥਾ ਟੇਕ ਲੈ ਕੇ ਬਾਅਦ ਇੱਥੋਂ ਚੱਲਦੇ ਹੁਣ ਆਪਾਂ ਬਾਹਰ। ਤੇ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਤੇ ਪੂਰੇ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣ ਤੋਂ ਆ ਗਏ ਜੀ ਬਾਹਰ। ਤੇ ਕੱਲ੍ਹ ਨੂੰ ਇੱਥੋਂ ਹੀ ਸਟਾਰਟ ਕਰਾਂਗੇ ਜੀ ਨਵਾਂ ਬਲੌਗ।